ਸ਼ੋਰੂਮ ਕੰਡੀਸ਼ਨ ਟਰੈਕਟਰ ਆ ਬਈ, ਸੱਤ ਸੌ ਚੁਤਾਲੀ X T, four star, reverse P T O। ਇਹਦਾ ਆਪਾਂ ਕਹਿ ਸਕਦੇ ਹਾਂ ਤੁਹਾਨੂੰ ਏਜੰਸੀ 'ਚ ਜਾਣ ਦੀ ਲੋੜ ਨਹੀਂ, ਲੱਖੀ ਬਾਈ ਤੋਂ ਟਰੈਕਟਰ ਲੈ ਜਾਓ। ਹਜੇ ਤੱਕ ਮਾਰ ਕੇ ਰੜਕਦੇ ਆ ਐਮ ਆਰ ਐਫ ਦੇ।
ਹਾਂਜੀ ਹਾਂਜੀ।
ਠੀਕ ਆ ਜੀ। ਕਿੰਨੇ ਘੰਟੇ ਚੱਲਿਆ ਪਿਆ ਵੀ?
ਇਹ ਅੱਠ ਸੌ ਘੰਟਾ ਜਮਾ ਰੀਜਨਲ ਬਾਈ, ਏਜੰਸੀ ਰਿਕਾਰਡ।
ਆ ਗਈ ਸਵਰਾਜ ਨੌ ਸੌ ਤਰੇਹਠ, ਥ੍ਰੀ ਸਪੀਡ ਦੇ ਵਿੱਚ, ਪੰਜ ਸਟਾਰ, ਇਹ ਵੀ ਫੁੱਲ ਟੌਪ ਮਾਡਲ ਆ ਗਿਆ ਜੀ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਬਾਈ ਲੱਖੀ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਜੀ।
ਕਿੰਨੇ ਕੁ ਟਰੈਕਟਰ ਹੈ ਜੀ ਆਪਣੇ ਕੋਲੇ?
ਟਰੈਕਟਰ ਬਾਈ ਇਸ ਟਾਈਮ ਚਾਰ ਨੇ।
ਚਾਰ ਟਰੈਕਟਰ ਨੇ, ਇੱਕ ਵਿਕ ਗਿਆ, ਪੰਜ ਸੀਗੇ।
ਹਾਂ ਹਾਂਜੀ, ਪੰਜ।
ਠੀਕ ਹੈ ਜੀ। ਕੰਮ ਕਾਰ ਕਿਵੇਂ ਚੱਲਦਾ ਬਾਈ?
ਕੰਮ ਕਾਰ ਠੀਕ ਹੈ ਬਾਈ, ਵਧੀਆ, ਬਾਬੇ ਦੀ ਕਿਰਪਾ।
ਠੀਕ ਹੈ ਜੀ। ਤੇ ਲੋਨ ਵੀ ਹੋ ਜੂ ਟਰੈਕਟਰਾਂ ਤੇ ਜੀ?
ਲੋਨ ਵੀ ਕਰਾ ਦੇ।
ਠੀਕ ਹੈ ਜੀ। ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਗਿਣਤੀ ਦੇ ਘੰਟੇ ਚੱਲੇ ਟਰੈਕਟਰ ਮਿਲਦੇ ਆ, ਸਾਹਮਣੇ ਤੁਹਾਨੂੰ ਦਿਖਾ ਵੀ ਦੇਵਾਂਗੇ।
ਹਾਂ ਹਾਂ ਬਾਈ, ਹਾਂਜੀ।
ਸਵਰਾਜ ਟਰੈਕਟਰ ਲੈ ਕੇ ਆਇਆ ਬਾਈ ਲੱਖੀ, ਜਮਾਂ ਸ਼ੋਰੂਮ ਕੰਡੀਸ਼ਨ ਟਰੈਕਟਰ ਆ ਬਈ, ਸੱਤ ਸੌ ਚੁਤਾਲੀ X T, four star, reverse P T O। ਇਹਦਾ ਆਪਾਂ ਕਹਿ ਸਕਦੇ ਹਾਂ ਤੁਹਾਨੂੰ ਏਜੰਸੀ 'ਚ ਜਾਣ ਦੀ ਲੋੜ ਨਹੀਂ, ਲੱਖੀ ਬਾਈ ਤੋਂ ਟਰੈਕਟਰ ਲੈ ਜਾਓ ਤੁਸੀਂ, ਜਮਾਂ ਏਜੰਸੀ ਵਾਲਾ। ਬਾਈ ਕਿੰਨੇ ਮਾਡਲ ਹੈ ਇਹ?
ਇਹ ਦੋ ਹਜ਼ਾਰ ਬਾਈ ਮਾਡਲ ਆ ਬਾਈ, ਅੱਠਵੇਂ ਮਹੀਨੇ ਦਾ।
ਬਾਈ ਮਾਡਲ, ਅੱਠਵੇਂ ਮਹੀਨੇ ਦਾ।
ਹਾਂਜੀ
ਟਾਇਰਾਂ ਤੇ ਬਈ ਹਜੇ ਤੱਕ ਮਾਰ ਕੇ ਰੜਕਦੇ ਆ ਐਮ ਆਰ ਐਫ ਦੇ।
ਹਾਂਜੀ ਹਾਂਜੀ।
ਠੀਕ ਆ ਜੀ। ਕਿੰਨੇ ਘੰਟੇ ਚੱਲਿਆ ਪਿਆ ਵੀ?
ਇਹ ਅੱਠ ਸੌ ਘੰਟਾ ਜਮਾ ਰੀਜਨਲ ਬਾਈ, ਏਜੰਸੀ ਰਿਕਾਰਡ ਕੱਢਿਆ।
ਅੱਠ ਸੌ ਘੰਟਾ ਜਮਾ ਓਰੀਜਨਲ, ਫੁੱਲ ਗਾਰੰਟੀ ਆ ਬਾਈ ਮੀਟਰ ਬੈਕ ਬੁੱਕ ਦੀ।
ਫੁੱਲ ਗਾਰੰਟੀ ਹੈ ਬਾਈ, ਕੋਈ ਮੀਟਰ ਬੈਕ ਨਹੀਂ ਬਾਈ,
ਠੀਕ ਆ ਜੀ। ਰੰਗ ਪੇਂਟ ਦਾ ਤਾਂ ਕਹਿਣ ਦੀ ਲੋੜ ਹੀ ਨਹੀਂ ਨਾ ਜੀ, ਪੂਰਾ ਓਰੀਜਨਲ ਆ ਟਰੈਕਟਰ।
ਜਮਾ ਰੀਜਨਲ, ਜਮਾ ਜਮਾ।
ਤੇ ਨੰਬਰ ਇਹਦਾ ਜੀ?
ਇਹ ਬਰਨਾਲੇ ਦਾ ਲੋਕਲ ਨੰਬਰ ਆ, ਪੀ ਵੀ ਉੱਨੀ।
ਪੀ ਵੀ ਉੱਨੀ ਬਈ, ਬਰਨਾਲੇ ਦਾ ਲੋਕਲ ਹੀ ਨੰਬਰ ਆ ਟਰੈਕਟਰ।
ਹਾਂਜੀ।
ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ ਤੁਸੀਂ। ਇਹ ਟਰੈਕਟਰ ਕਹਿੰਦੇ ਅੱਠ ਪਚਵੰਜੇ ਜਿੰਨੀ ਜਾਨ ਮਾਰਦਾ ਨਾ ਲੱਖੀ ਬਾਈ, ਐਕਸ ਟੀ ਚ ਆ ਗਿਆ ਜੀ ਇਹ।
ਹਾਂ ਹਾਂ, ਇਹ ਸੱਤ ਸੌ ਚੁਤਾਲੀ ਐਕਸ ਟੀ ਦੇ ਵੱਧ ਪਾਵਰ ਹੁੰਦੀ ਹੈ ਬਾਈ ਐਫ ਈ ਨਾਲ।
ਠੀਕ ਆ ਜੀ।
ਹਾਂਜੀ।
ਦੇਖੋ ਬਈ ਤੁਸੀਂ ਟਰੈਕਟਰ ਇੱਥੋਂ ਪੰਪ ਪੰਪ ਦਾ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਹਜੇ ਤੱਕ ਲਿਫਾਫੇ ਲਫੂਫੇ ਐ ਪਏ ਆ। ਟਰੈਕਟਰ ਜਮਾ ਪੂਰੀ ਘੈਂਟ ਕੰਡੀਸ਼ਨ 'ਚ, ਆਪਾਂ ਕਹਿ ਸਕਦੇ ਹਾਂ ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਇਹ ਪੀ ਵੀ ਉੱਨੀ ਬਰਨਾਲੇ ਦਾ ਹੀ ਨੰਬਰ ਆ। ਡਿਮਾਂਡ ਕਿੰਨੀ ਕਰਦੇ ਜੀ?
ਛੇ ਲੱਖ ਪੰਤਾਲੀ ਹਜ਼ਾਰ ਰੁਪਏ।
ਛੇ ਲੱਖ ਪੰਤਾਲੀ ਹਜ਼ਾਰ ਦਾ ਡਿਮਾਂਡ ਆ ਜੀ। ਮਾਣ ਤਾਣ ਜੀ?
ਮਾਨਤਾਨ ਹੋ ਜਾਊਗਾ ਬਾਈ ਮੌਕੇ ਤੇ, ਕੋਈ ਦਿੱਕਤ।
ਠੀਕ ਆ ਜੀ। ਜਿਹੜਾ ਵੀਡੀਓ ਦੇਖ ਕੇ ਆਊ, ਵਧੀਆ ਮਾਣ ਤਾਣ ਕਰੋਗੇ ਬਾਈ?
ਪੂਰਾ ਪੂਰਾ ਵੀਰੇ, ਪੂਰਾ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਜੰਡੀਅਰ ਤਰਵੰਜਾ ਦਸ, ਥ੍ਰੀ ਸਪੀਡ ਚ ਆ ਗਿਆ ਜੀ, ਥ੍ਰੀ ਸਪੀਡ ਦੇ ਵਿੱਚ ਆ ਗਿਆ ਜੀ।
ਥ੍ਰੀ ਸਪੀਡ ਬਾਈ, ਥ੍ਰੀ ਸਪੀਡ।
ਕਾਲੇ ਢੱਡ ਵਾਲਾ, ਜਿਹਦੀ ਡਿਮਾਂਡ ਜ਼ਿਆਦੇ ਆ। ਡਿਮਾਂਡ ਬਾਈ ਜ਼ਿਆਦੇ ਕਿਉਂ ਹੈ ਜੀ?
ਇਹ ਬਾਈ ਖਰਚਾ ਘੱਟ ਆ ਇਹਦਾ ਦੂਜਿਆਂ ਨਾਲੋਂ।
ਤੇਲ ਖਰਚਾ ਘੱਟ ਆ ਬਾਈ।
ਹਾਂਜੀ।
ਠੀਕ ਆ ਜੀ। ਕਮਾਈਨਾ ਕਮੂਨਾ ਦੇ ਵੀ ਬੜਾ ਲਾਉਂਦੇ ਨਾ ਬਾਈ।
ਕੰਬਾਈਨ ਲਈ, ਹਾਂ, ਕੰਬਾਈਨ ਲਈ ਬਹੁਤ ਵਰਤੇ ਨੇ।
ਠੀਕ ਆ ਜੀ। ਟਾਇਰਾਂ ਦੀ ਬਾਈ ਕੀ ਕੰਡੀਸ਼ਨ ਰਹੂਗੀ?
ਟਾਇਰ ਬਾਈ ਇਹਦੇ ਸੱਤਰ ਪਚੱਤਰ ਪੈਸੇ ਟਾਇਰ ਹੈਗੇ,
ਸੱਤਰ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਥ੍ਰੀ ਸਪੀਡ ਚ ਆ ਗਿਆ ਜੀ, ਫੁੱਲ ਟੌਪ ਆ, ਪੰਜਾਬ ਦਾ ਨੰਬਰ ਆ, ਡਬਲ ਡਿਸਟ੍ਰੀਬਿਊਟਰ ਜੀ।
ਫੁੱਲ ਟੌਪ ਆ ਬਾਈ। ਡਬਲ ਡਿਸਟ੍ਰੀਬਿਊਟਰ, ਡਬਲ ਪੀਟੀਓ, ਫੁੱਲ ਦਾ ਹਿੱਸਾ ਬਾਈ।
ਠੀਕ ਹੈ ਜੀ। ਫੁੱਲਵੇਂ ਹਿੱਸੇ ਚ ਆ ਗਿਆ ਜੀ ਇਹ।
ਹਾਂਜੀ।
ਠੀਕ ਆ ਬਾਈ, ਗਿਆਰਾਂ ਮਾਡਲ, ਡਿਮਾਂਡ ਦੀ
ਡਿਮਾਂਡ ਇਹਦੀ ਪੰਜ ਲੱਖ ਦਸ ਹਜ਼ਾਰ ਰੁਪਏ
ਪੰਜ ਦਸ ਡਿਮਾਂਡ ਆ, ਬਾਕੀ ਮਾਣ ਤਾਣ ਹੋ ਜਾਊਗਾ।
ਹੋ ਜਾਊਗਾ।
ਸਾਹਮਣੇ ਆ ਗਿਆ ਜੀ ਸਵਰਾਜ ਨੌ ਸੌ ਤਰੇਹਠ, ਥ੍ਰੀ ਸਪੀਡ ਦੇ ਵਿੱਚ, ਫਾਈਵ ਸਟਾਰ, ਇਹ ਵੀ ਫੁੱਲ ਟੌਪ ਮਾਡਲ ਆ ਗਿਆ ਜੀ, double pump, double distributor. Tyre tour ਨਾਲ ਦੇ ਆ ਬਈ ਇਹਦੇ?
ਨਾਲ ਦੇ ਬਾਈ ਜਮਾ।
ਕਿੰਨੇ ਪੈਸੇ ਟਾਇਰਾਂ ਦੀ ਕੰਡੀਸ਼ਨ ਜੀ?
ਇਹਦੇ ਨੱਬੇ ਪੈਸੇ ਟਾਇਰ, ਪਚਾਸੀ ਨੱਬੇ ਪੈਸੇ ਨਾਲ ਦੇ
ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਬਾਈ। ਓਰੀਜਨਲ ਇੱਕੀ ਮਾਡਲ ਆ ਤੇ ਓਰੀਜਨਲ ਹਾਈ ਬੈਕ ਵਾਲਾ ਗਾ, ਆਮ ਹਾਈ ਚ ਬੈਕ ਨਹੀਂ ਹੁੰਦੇ, ਓਰੀਜਨਲ ਹਾਈ ਚ ਬੈਕ ਆ।
ਹਾਂਜੀ, ਠੀਕ ਆ ਜੀ।
ਹਾਂਜੀ, ਪੰਜਾਬ ਨੰਬਰ ਆ, ਫਸਟ ਓਨਰ ਆ।
ਹਾਂਜੀ, ਡਿਮਾਂਡ ਜੀ?
ਡਿਮਾਂਡ ਇਹਦੀ ਛੇ ਲੱਖ ਪਚਾਨਵੇਂ ਹਜ਼ਾਰ।
ਛੇ ਪਚਾਨਵੇਂ ਡਿਮਾਂਡ ਆ, ਇੱਕੀ ਮਾਡਲ ਆ, ਮਾਨਤਾਣੇ ਚੋਂ ਵੀ ਹੋ ਜੂਗੀ।
ਹਾਂਜੀ, ਮਾਨਤਾਨ ਹੋ ਜੂਗੀ।
ਸਾਹਮਣੇ ਆ ਗਿਆ ਜੀ ਅਰਜਨ ਛੇ ਸੌ ਪੰਜ ਡੀ ਹੈ ਜੀ, ਡੀਲਕਸ ਮਾਡਲ ਦੇ ਵਿੱਚ ਆ ਗਿਆ।
ਹਾਂਜੀ,
ਥ੍ਰੀ ਸਪੀਡ ਆ ਜੀ ਇਹ ਵੀ?
ਨਹੀਂ, ਇਹ ਟੂ ਸਪੀਡ ਆ ਬਈ।
ਟੂ ਸਪੀਡ ਦੇ ਵਿੱਚ ਆ ਗਿਆ। ਫਕਾਰਾ ਮਰਵਾ ਦੇ ਬਈ। ਦੇਖ ਬਈ ਫਕਾਰਾ ਟਰੈਕਟਰ ਦਾ, ਕੋਈ ਬਲੋ ਬਲਾ ਨਹੀਂ ਹੈਗੀ। ਨਵ ਆਪਾਂ ਕਹਿ ਸਕਦੇ ਹਾਂ ਟੌਪ ਮਾਡਲ ਟਰੈਕਟਰ ਜ਼ਿਆਦਾ ਹੁੰਦੇ ਨਾ ਬਈ ਲੱਕੀ ਆਪਣੇ ਕੋਲੇ।
ਹਾਂਜੀ ਹਾਂਜੀ, ਟੌਪ।
ਸੋਲਾਂ ਦੇ ਟਾਇਰਾਂ 'ਚ ਟੂ ਸਪੀਡ ਆ, ਜਹਾਜ਼ੀ ਟਾਇਰ ਆ ਫਰੰਟ ਵਾਲੇ। ਮਾਡਲ ਕਿੰਨੇ ਆਏ ਜੀ?
ਇਹ ਦੋ ਹਜ਼ਾਰ ਉੱਨੀ ਮਾਡਲ ਆ ਜੀ।
ਉੱਨੀ ਮਾਡਲ ਆ। ਕੀ ਡਿਮਾਂਡ ਹੈ ਇਹਦੀ ਜੀ?
ਇਹਦੀ ਪੰਜ ਲੱਖ ਸਤਾਹਠ ਹਜ਼ਾਰ ਰੁਪਏ।
ਪੰਜ ਲੱਖ ਸਤਾਹਠ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਮਾਨਤਾਨ ਹੋ।
ਠੀਕ ਆ ਜੀ। ਤੇ ਬਈ ਮੰਡੀ ਤੋਂ ਬਿਨਾਂ ਟਰੈਕਟਰ ਕਿੱਥੇ ਹੁੰਦੇ ਆ?
ਮੰਡੀ ਤੋਂ ਬਿਨਾ ਬਾਈ ਹੰਡਿਆਏ ਸਟੈਂਡਰਡ ਚੌਂਕ 'ਚ ਆਪਣੇ ਟਰੈਕਟਰ ਹੁੰਦੇ ਆ ਰੋਜ਼, ਸੋਮਵਾਰ ਨੂੰ ਮੰਡੀ 'ਚ।
ਠੀਕ ਹੈ। ਕੰਟੈਕਟ ਨੰਬਰ ਜੀ ਆਪਣਾ?
ਪਚਾਨਵੇਂ ਛੇ ਨੜਿਨਵੇਂ ਚੌਦਾਂ ਜ਼ੀਰੋ ਪਚਾਨਵੇਂ।
ਪੁਰਾਣਾ ਵੀ ਕੱਟਿਆ ਜਾਊ ਟਰੈਕਟਰ ਜੀ?
ਹਾਂ, ਪੁਰਾਣਾ ਵੀ ਲੋਨ ਵੀ ਹੋ।
ਲੋਨ ਵੀ ਹੋ ਜੂ। ਠੀਕ ਹੈ ਜੀ। ਸਕਰੀਨ ਤੇ ਬਈ ਬਾਈ ਨੰਬਰ ਦਾ ਚੱਲ ਰਿਹਾ ਬਾਈ ਦਾ, ਕੋਈ ਵੀ ਟਰੈਕਟਰ ਖਰੀਦਣਾ ਬਾਈ ਨੂੰ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਨਵੀਂ ਵੀਡੀਓ ਨਾਲ, ਧੰਨਵਾਦ।